ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਦਿਖਾਉਂਦੇ ਹਾਂ ਤੁਹਾਨੂੰ ਖੂਬਸੂਰਤ ਨਜ਼ਾਰਾ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਛੁੱਟੀ ਵਾਲਾ ਦਿਨ ਸੀਗਾ ਤੇ ਘਰ ਦੇ ਪਿਛਲੇ ਪਾਸੇ ਆਪਣੇ ਇਹ ਛੋਟੀ ਜਿਹੀ ਨਦੀ ਜਾਂਦੀ ਆ। ਬੈਠੇ ਸੀ, ਮੈਂ ਕੋਈ ਗੱਲਬਾਤ ਕਰਦੇ ਆ। ਇੱਕ ਵਾਰੀ ਨਾ ਇੱਕ ਬਜ਼ੁਰਗ ਨੇ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਸੱਦੇ ਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਵਾਸਤੇ ਕੁਝ ਨਹੀਂ ਛੱਡਿਆ। ਤਾਂ ਸਾਰੇ ਬੜਾ ਹੈਰਾਨ, ਪੋਤੇ ਪੋਤੀਆਂ ਕਹਿੰਦੇ ਬਾਪੂ ਤੂੰ ਤਾਂ ਜ਼ਮੀਨ ਜਾਇਦਾਦ ਬਹੁਤ ਬਣਾਤੀ ਸਾਡੇ ਵਾਸਤੇ। ਦੋਹਤੇ ਦੋਹਤੀਆਂ ਕਹਿੰਦੇ ਨਾਨਾ ਜੀ ਜ਼ਮੀਨ ਜਾਇਦਾਦ ਬਥੇਰੀ ਬਣਾਤੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਮਾਫੀ ਕਿਹੜੀ ਗੱਲੋਂ ਮੰਗਦੇ ਹੋ ਤੁਸੀਂ? ਤੇ ਬਜ਼ੁਰਗ ਕਹਿੰਦਾ ਪੁੱਤ ਮੈਂ ਜ਼ਮੀਨ ਜਾਇਦਾਦ ਤਾਂ ਬਹੁਤ ਬਣਾਤੀ, ਪਰ ਜਿਹੜੀ ਚੀਜ਼ ਮੈਂ ਬਣਾਉਣੀ ਸੀ, ਜਿਹੜੀ ਚੀਜ਼ ਮੈਂ ਤੁਹਾਡੇ ਵਾਸਤੇ ਬਚਾ ਕੇ ਰੱਖਣੀ ਸੀ, ਉਹ ਮੈਂ ਰੱਖ ਨਹੀਂ ਸਕਿਆ। ਧਰਤੀ ਮਾਂ ਨੂੰ ਕਹਿੰਦਾ ਜ਼ਹਿਰਾਂ ਪਾ ਪਾ ਕੇ ਅਸੀਂ ਨਸ਼ੇੜੀ ਬਣਾਤਾ, ਹਵਾ ਦੇ ਵਿੱਚ ਅਸੀਂ ਪ੍ਰਦੂਸ਼ਣ ਘੋਲਤਾ, ਸਾਹ ਲੈਣ ਜੋਗਾ ਨਹੀਂ ਛੱਡਿਆ, ਪਾਣੀ ਨੂੰ ਅਸੀਂ ਗੰਧਲਾ ਕਰਤਾ, ਰੁੱਖਾਂ ਤੇ ਕੁੱਖਾਂ ਦੇ ਵੈਰੀ ਗੰਧਲਾ ਕਰਦੇ ਪਾਣੀ, ਵੀ ਇੰਨਾ ਕੁਛ ਅਸੀਂ ਕਰਤਾ ਤੇ ਜ਼ਮੀਨ ਜਾਇਦਾਦ ਤਾਂ ਬਣ ਗਈ, ਪਰ ਅਸਲ ਮਾਇਨੇ ਦੇ ਵਿੱਚ ਜਿਹੜੀ ਚੀਜ਼ ਤੁਹਾਡੇ ਵਾਸਤੇ ਅਸੀਂ ਛੱਡਣੀ ਸੀ ਉਹ ਛੱਡੀ ਨਹੀਂ। ਤੁਹਾਨੂੰ ਅਸੀਂ ਜ਼ਮੀਨ ਜਾਇਦਾਦ ਤੱਕ ਸੀਮਿਤ ਕਰਤਾ। ਜਿਵੇਂ ਇੱਕ ਗੋਰਾ ਬੱਚਾ ਤੇ ਇੱਕ ਪੰਜਾਬੀ ਬੱਚਾ ਸਕੂਲ ਦੇ ਵਿੱਚ ਆਪਸ 'ਚ ਗੱਲਾਂ ਕਰਦੇ ਨੇ ਤੇ ਪੰਜਾਬੀ ਬੱਚਾ ਕਹਿੰਦਾ ਕਹਿੰਦਾ ਮੇਰਾ ਦਾਦਾ ਮੇਰੇ ਵਾਸਤੇ ਕਈ ਘਰ ਛੱਡ ਗਿਆ, ਜ਼ਮੀਨ ਛੱਡ ਗਿਆ, ਬੈਂਕ ਬੈਲੈਂਸ ਛੱਡ ਗਿਆ। ਅੱਗੋਂ ਗੋਰਾ ਕਹਿੰਦਾ, ਜਿਹੜਾ ਗੋਰਾ ਬੱਚਾ ਸੀ ਉਹ ਕਹਿੰਦਾ ਬਸ ਇੰਨਾ ਕੀ, ਮੇਰਾ ਦਾਦਾ ਮੇਰੇ ਵਾਸਤੇ ਸਾਰੀ ਦੁਨੀਆ ਛੱਡ ਗਿਆ। ਕਹਿਣ ਤੋਂ ਭਾਵ ਜਿਹੜੀ ਕੁਦਰਤ ਆ, ਜਿਹਦੇ ਕੋਲੇ ਕੁਦਰਤ ਆ ਨਾ, ਉਹੀ ਦੁਨੀਆ ਦਾ ਅਮੀਰ ਬੰਦਾ, ਉਹਦੇ ਕੋਲ ਹੀ ਸਿਹਤ ਆ, ਉਹਦੇ ਕੋਲ ਹੀ ਤੰਦਰੁਸਤੀ ਆ ਤੇ ਉਹਦੇ ਕੋਲ ਹੀ ਭਵਿੱਖ ਆ। ਪਤਾ ਨਹੀਂ ਕਿਉਂ ਆਪਾਂ, ਵੈਸੇ ਤਾਂ ਦੁਨੀਆ ਦੇ ਸਾਰੇ ਜਿਹੜੇ ਗ੍ਰੰਥ ਨੇ ਬੜੇ ਸਤਿਕਾਰਯੋਗ ਨੇ, ਪਰ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਸ਼ਬਦ ਦਰਜ ਨੇ। ਅਸੀਂ ਸੁਣੇ ਨੇ ਬਹੁਤ ਵਾਰੀ, ਅਸੀਂ ਪੜ੍ਹੇ ਵੀ ਹੋਣਗੇ ਬਹੁਤ ਵਾਰੀ, ਪਰ ਅਸੀਂ ਅਮਲ ਨਹੀਂ ਕੀਤਾ ਉਹਨਾਂ ਤੇ।
ਪੜ੍ਹਦੇ ਸੁਣਦੇ ਅਸੀਂ ਰਹਿ ਗਏ ਤੇ ਅਮਲ ਕੀਤਾ ਗੋਰਿਆਂ ਨੇ, ਤੇ ਉਹ ਦਿਖਦਾ ਵੀ ਆ, ਹਨਾ। ਇਹਨਾਂ ਦੇਸਾਂ ਨੂੰ ਆਪਾਂ ਭੱਜੇ ਆਉਂਦੇ ਆ, ਹਰ ਦਾਅ ਪੇਚ ਲਾਉਂਦੇ ਆ, ਤੇ ਗੱਲਾਂ ਦਾ ਫਰਕ ਆ, ਕਿਸੇ ਨਾ ਕਿਸੇ ਫਰਕ ਕਰਕੇ ਹੀ ਆਉਂਦੇ ਆ। ਕੁਦਰਤ ਨੂੰ ਇਹਨਾਂ ਨੇ ਸਾਂਭਿਆ ਹੋਇਆ। ਆਪਾਂ ਕਿਸੇ ਆਪਣੇ ਨਹਿਰ ਦੇ ਕਿਨਾਰੇ ਬਹਿ ਜਾਈਏ, ਸੂਆ, ਕੱਸੀ, ਨਾਰੀਅਲ ਤਰਦੇ ਹੋਏ, ਲੋਕਾਂ ਦਾ ਕੂੜਾ ਸਿੱਟਿਆ ਹੋਇਆ ਆਮ ਹੀ ਆ ਜਾਂਦਾ, ਹਨਾ। ਲੈ ਇੱਥੇ ਹੁਣ ਤੁਹਾਨੂੰ ਮੈਂ ਇਹ ਚਾਰ ਪੰਜ ਮਿੰਟ ਦੀ ਵੀਡੀਓ ਦਿਖਾਤੀ ਆ, ਤੁਸੀਂ ਇੱਕ ਵੀ ਕੋਈ ਮੈਨੂੰ ਇਹੋ ਜਿਹੀ ਚੀਜ਼ ਦਿਖਾ ਦਿਓ ਜਿਹੜੀ ਕਿਸੇ ਮਨੁੱਖ ਵੱਲੋਂ ਸਿੱਟੀ ਵੀ ਹੋਵੇ, ਕਿਸੇ ਮਨੁੱਖ ਵੱਲੋਂ ਗੰਦ ਪਾਇਆ ਵਾ ਹੋਵੇ। ਸੋ ਗੱਲ ਕਰਦੇ ਸੀ ਕਿ ਬੜਾ ਪਵਿੱਤਰ ਆਪਣਾ ਗੁਰੂ ਗ੍ਰੰਥ ਸਾਹਿਬ, ਬੜੇ ਸੰਦੇਸ਼ ਮਿਲਦੇ ਨੇ ਜੀਵਨ ਜਾਂਚ, ਪੜ੍ਹਦੇ ਸੁਣਦੇ ਪ੍ਰਚਾਰ ਦੀ ਕਮੀ ਨਹੀਂ ਹੈਗੀ, ਪਰ ਅਸੀਂ ਸਮਝ ਨਹੀਂ ਸਕੇ। ਇੱਥੇ ਜਿਹੜਾ ਨਾ ਘਰਾਂ ਦੇ ਵਿੱਚ ਸੀਵਰੇਜ ਵਾਲਾ ਪਾਣੀ ਹੁੰਦਾ, ਸ਼ਹਿਰਾਂ ਦੇ ਵਿੱਚ ਤਾਂ ਅੰਡਰਗਰਾਉਂਡ ਸੀਵਰੇਜ ਨੇ, ਉਹਦੇ ਵਿੱਚ ਚਲਿਆ ਜਾਂਦਾ ਉਹ। ਜਿਹਦੇ ਆਪਾਂ ਕੱਪੜੇ ਧੋਨੇ ਆ, ਕੋਈ ਭਾਂਡੇ ਧੋਨੇ ਆ, ਕੋਈ ਆਪਾਂ ਨਹਾਉਣ ਵਾਲਾ ਪਾਣੀ ਹੋ ਗਿਆ ਜਾਂ ਜਿਹੜਾ ਫਲੱਸ਼ ਵਾਲਾ ਪਾਣੀ ਹੁੰਦਾ। ਖੇਤਾਂ ਦੇ ਵਿੱਚ ਕਾਨੂੰਨ ਬਣਿਆ ਹੋਇਆ ਵੀ ਤੁਸੀਂ ਉਸ ਪਾਣੀ ਨੂੰ ਧਰਤੀ ਤੇ ਖੁੱਲ੍ਹਾ ਨਹੀਂ ਛੱਡ ਸਕਦੇ, ਤੁਸੀਂ ਉਸ ਪਾਣੀ ਨੂੰ ਧਰਤੀ ਦੇ ਵਿੱਚ ਨਹੀਂ ਪਾ ਸਕਦੇ, ਉਹਦੇ ਵਾਸਤੇ ਟੈਂਕ ਦੱਬਣੇ ਪੈਂਦੇ ਆ। ਹੁਣ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਕਾਨੂੰਨ ਆ ਇਹ। ਟੈਂਕ ਦੱਬਿਆ ਵਾ ਜਦੋਂ ਉਹ ਪੰਜ ਸਾਲ ਬਾਅਦ, ਚਾਰ ਸਾਲ ਬਾਅਦ ਉਹ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਖਾਲੀ ਕਰਾਉਣਾ ਪੈਂਦਾ, ਡਾਲਰ ਖਰਚਣੇ ਪੈਂਦੇ ਆ। ਹੁਣ ਉਹਦੇ ਨਾਲ ਕੀ ਫਾਇਦਾ ਹੋਇਆ? ਇੱਕ ਤਾਂ ਪਾਣੀ ਦੀ ਜਿਹੜੀ ਦੁਰਵਰਤੋਂ ਆ ਉਹ ਖਤਮ ਹੋ ਗਈ, ਕਿਉਂ ਪਾਣੀ ਬਹੁਤ ਹਿਸਾਬ ਨਾਲ ਵਰਤਣਾ, ਜੇ ਦੁਰਵਰਤੋਂ ਕਰਾਂਗੇ ਤਾਂ ਉਹ ਛੇਤੀ ਭਰ ਜੂਗਾ ਤੇ ਛੇਤੀ ਖਾਲੀ ਕਰਾਉਣਾ ਪਊਗਾ। ਤੇ ਨਾਲੇ ਤਾਂ ਦੁਰਵਰਤੋਂ ਘਟ ਗਈ ਤੇ ਨਾਲੇ ਮਤਲਬ ਪਾਣੀ ਕੰਟਰੋਲ ਹੋ ਗਿਆ। ਜੇਕਰ ਕੋਈ ਬੰਦਾ ਪਾਣੀ ਧਰਤੀ 'ਚ ਪਾਉਂਦਾ ਫੜਿਆ ਜਾਂਦਾ ਤਾਂ ਉਹਨੂੰ ਸਜ਼ਾ ਪੰਜ ਲੱਖ ਡਾਲਰ ਤੱਕ ਜੁਰਮਾਨਾ। ਆਪਣੇ ਆਮ ਹੀ ਲੋਕ ਧਰਤੀ 'ਚ ਪਾਣੀ ਪਾਈ ਗਏ ਨੇ। ਇਹ ਤਾਂ ਛੱਡੋ, ਤੁਸੀਂ ਜਿਹੜੇ ਨੱਬੇ ਪਚਾਨਵੇਂ ਵਾਲੇ ਜਨਮੇ ਨੇ ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਯਾਦ ਹੋਊਗੀ। ਆਪਣੇ ਪਹਿਲਾਂ ਦੂਜੇ ਟੋਏ ਪੱਟੇ ਹੁੰਦੇ ਸੀਗੇ ਤੇ ਉਹਦੇ ਵਿੱਚ ਸਾਰਾ ਟੱਬਰ ਜਾਂਦਾ ਸੀ ਬਾਹਰ ਸਵੇਰੇ ਉੱਠ ਕੇ। ਤੁਸੀਂ ਐਂ ਦੇਖੋ, ਉਦੋਂ ਪਾਣੀ ਹੁੰਦਾ ਸੀ ਪੈਂਤੀ ਚਾਲੀ ਫੁੱਟ ਤੇ, ਪੈਂਤੀ ਚਾਲੀ ਫੁੱਟ ਤੇ ਸਾਡਾ ਨਲਕਾ ਲਾਇਆ ਹੁੰਦਾ ਸੀ, ਹਰ ਘਰ ਦੀ ਗੱਲ ਆ ਇਹ। ਤੇ ਪੈਂਤੀ ਚਾਲੀ ਫੁੱਟ ਤੇ ਨਲਕਾ ਹੁੰਦਾ ਸੀ, ਉਸੇ ਪੱਤਣ 'ਚ ਪੱਚੀ ਤੀਹ ਫੁੱਟ ਤੇ ਜਾ ਕੇ ਟੋਆ ਪੱਟ ਕੇ ਜਿਹੜਾ ਛੱਡਿਆ ਹੁੰਦਾ ਸੀ। ਟੋਆ ਪੱਟਣ ਵਾਲੇ ਨੂੰ ਸਪੈਸ਼ਲ ਕਹਿੰਦੇ ਸੀ ਵੀ ਰੇਤੇ ਤੇ ਲਿਜਾ ਕੇ ਛੱਡੀ, ਇਹ ਪਾਣੀ ਸੋਕ ਲੂ, ਤੇ ਉਹੀ ਪਾਣੀ ਪੀ ਗਏ ਆ, ਹਨਾ। ਫਿਰ ਬਿਮਾਰੀਆਂ ਵੱਡੀਆਂ ਵੱਡੀਆਂ ਲੱਗੀਆਂ, ਉਹ ਬਿਮਾਰੀਆਂ ਵੀ ਲੱਗੀਆਂ ਜਿਹੜੀਆਂ ਕਦੇ ਸੁਣੀਆਂ ਨਹੀਂ ਸੀਗੀਆਂ। ਤੇ ਪਤਾ ਨਹੀਂ ਕਿਉਂ ਇੰਨਾ ਪ੍ਰਚਾਰ ਹੋਣ ਦੇ ਬਾਵਜੂਦ, ਇੰਨੀਆਂ ਮਹਾਨ ਗ੍ਰੰਥ ਸਾਡੇ ਕੋਲੇ, ਪਰ ਫਿਰ ਵੀ ਅਸੀਂ ਸੁਧਰ ਨਹੀਂ ਸਕੇ। ਪਤਾ ਨਹੀਂ ਤਾਂ ਸਮਝਣਾ ਨਹੀਂ ਚਾਹੁੰਦੇ ਹੈਗੇ, ਪਤਾ ਨਹੀਂ ਕੀ ਗੱਲ ਆ। ਪਰ ਚਲੋ ਜੋ ਵੀ ਆ, ਇਹ ਗੱਲਾਂ ਬਾਤਾਂ ਤੁਹਾਡੇ ਨਾਲ ਤਾਂ ਕਰਦੇ ਰਹਿੰਦੇ ਹੁੰਨੇ ਆ ਵੀ ਜੇ ਬਚਣਾ ਤਾਂ ਆਪਦੀ ਪ੍ਰਕਿਰਤੀ ਤੇ ਆਪਣੇ ਜਿਹੜਾ ਕੁਦਰਤ ਆ ਜਿਹੜੀ, ਉਹਨੂੰ ਬਚਾ ਕੇ ਰੱਖੋਗੇ, ਫਿਰ ਬਚ ਸਕਦੇ ਹੋ। ਕਹਿੰਦੇ ਆ ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ। ਜਦੋਂ ਤੱਕ ਕੁਦਰਤ ਨੂੰ ਨਹੀਂ ਸਮਝ ਸਕਦੇ ਤੁਸੀਂ, ਓਨਾ ਟਾਈਮ ਜਿੱਥੇ ਮਰਜ਼ੀ ਮੱਥੇ ਟੇਕੀ ਜਾਓ, ਕੋਈ ਫਾਇਦਾ ਨਹੀਂ। ਸੋ ਬੈਠਾ ਸੀ ਮਨ 'ਚ ਵਿਚਾਰ ਆਏ, ਤੁਹਾਡੇ ਨਾਲ ਸਾਂਝ ਪਾ ਦਿੰਨੇ ਹੁੰਨੇ ਆ। ਜੇ ਗੱਲਬਾਤ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ, ਤੇ ਜੇ ਨਹੀਂ ਚੰਗੀ ਲੱਗਦੀ ਭਾਈ ਨਾ ਦੇਖਿਆ ਕਰੋ, ਇਹੀ ਕਹਿ ਸਕਦੇ ਆ। ਸੋ ਇਹ ਤੁਹਾਨੂੰ ਜਿਹੜੀ ਸੱਤ ਅੱਠ ਮਿੰਟ ਦੀ ਜਿਹੜੀ ਵੀਡੀਓ ਦਿਖਾਈ ਹੈ, ਇੱਕ ਸਬੂਤ ਆ ਇਹ ਵੀ ਇੱਕ ਵੀ ਚੀਜ਼ ਜਿਹੜੀ ਇਨਸਾਨ ਵੱਲੋਂ ਸਿੱਟੀ ਗਈ ਹੋਵੇ ਇਹਦੇ 'ਚ, ਇੱਥੇ ਵੀ ਆਖਰ ਇਨਸਾਨ ਰਹਿੰਦੇ ਨੇ। ਲੋਕੀ ਇੱਥੇ ਨਹਿਰਾਂ ਦੇ ਆਲੇ ਦੁਆਲੇ ਘੁੰਮਣ ਆਉਂਦੇ ਨੇ, ਇੱਥੇ ਘੁੰਮਣ ਵਾਲੀਆਂ ਜਗ੍ਹਾ ਬਣਾਈਆਂ ਵੀਆਂ ਨੇ ਤੇ ਲੋਕੀ ਬਹਿੰਦੇ ਨੇ ਆ ਕੇ। ਕੋਈ ਕੈਮਰੇ ਨਹੀਂ ਲੱਗੇ ਹੋਏ, ਥਾਂ ਥਾਂ ਵੀ ਕੈਮਰੇ ਲੱਗੇ ਹੋਏ ਨੇ, ਪਰ ਲੋਕਾਂ ਦੀ ਸਿਆਣਪ ਆ, ਤੇ ਜਿਹੜੀ ਲੋਕਾਂ ਦੀ ਸਿਆਣਪ ਆ ਨਾ, ਉਹਦੀ ਸਿਫਤ ਕਰਨੀ ਬਣਦੀ ਆ। ਇੱਕ ਹੋਰ ਮੈਂ ਤੁਹਾਨੂੰ ਬੜੀ ਖਾਸ ਗੱਲ ਦੱਸਦਾ, ਆਪਣੇ ਲੋਕਾਂ ਦੇ ਮਨ 'ਚ ਬੜਾ ਵਹਿਮ ਹੁੰਦਾ ਕਿ ਗੋਰੇ ਪੜ੍ਹੇ ਲਿਖੇ ਹੁੰਦੇ ਆ। ਇਹਨਾਂ ਦੀ ਜਿਹੜੀ ਐਜੂਕੇਸ਼ਨ ਆ, ਜਿਹੜੀ ਇਹਨਾਂ ਦੀ ਕੁਆਲੀਫਿਕੇਸ਼ਨ ਆਪਣੇ ਨਾਲੋਂ ਬਹੁਤ ਘੱਟ ਆ, ਬਹੁਤ ਜ਼ਿਆਦੇ। ਆਪਣੇ ਤੁਹਾਨੂੰ ਐਵਰੇਜ ਅੱਜ ਦੀ ਜਿਹੜੀ ਪੀੜ੍ਹੀ ਆ ਉਹ ਬੀਏ ਵਾਲੀ ਮਿਲ ਜੂਗੀ, ਇਹਨਾਂ ਦੀ ਐਵਰੇਜ ਬਾਰ੍ਹਵੀਂ ਵਾਲੇ ਮਿਲਣਗੇ ਤੁਹਾਨੂੰ, ਬਸ ਹਾਈ ਸਕੂਲ ਤੱਕ। ਉਹ ਕੀ ਕਾਰਨ ਨੇ ਉਹ ਵੀ ਤੁਹਾਨੂੰ ਦੱਸਾਂਗੇ, ਕਿਸੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਪਰ ਫਿਰ ਵੀ ਇਹ ਚੀਜ਼ਾਂ ਕੁਦਰਤ ਦੇ ਨਾਲ ਪਿਆਰ ਆ, ਇਹਨਾਂ ਨੂੰ ਇਹ ਚੀਜ਼ਾਂ ਸਿਖਾਈਆਂ ਵੀ ਜਾਂਦੀਆਂ ਨੇ ਸਕੂਲਾਂ ਦੇ ਵਿੱਚ, ਰੱਟੇ ਨਹੀਂ ਲਵਾਏ ਜਾਂਦੇ ਹੈਗੇ ਵੀ ਅਕਬਰ ਬੜਾ ਮਹਾਨ ਸੀ। ਇੱਥੇ ਗੱਲਾਂ ਬਾਤਾਂ ਇਹਨਾਂ ਨੂੰ ਦੱਸੀਆਂ ਜਾਂਦੀਆਂ ਨੇ ਵੀ ਅੱਜ ਦੀ ਜ਼ਿੰਦਗੀ ਤੁਸੀਂ ਕਿਵੇਂ ਜਿਉਣੀ ਆ ਤੇ ਕਿਵੇਂ ਤੁਸੀਂ ਆਪਣੀ ਕੁਦਰਤ ਨੂੰ ਸਾਂਭ ਕੇ ਰੱਖਣਾ। ਤੇ ਠੀਕ ਆ ਜੀ, ਕਰ ਦਿਓ ਸ਼ੇਅਰ ਜੇ ਗੱਲਬਾਤ ਚੰਗੀ ਲੱਗੀ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।